ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਪਿਆਰੇ ਦੋਸਤੋ, ਸੱਤਾ ਦੀ ਸਰਦਲ ਤੇ ਤੁਸੀਂ ਇਸ ਵੇਲੇ Awaaz E Khalak ਦਾ ਖਾਸ ਪ੍ਰੋਗਰਾਮ ਵੇਖ ਰਹੇ ਹੋ। ਸਭ ਤੋਂ ਵੱਡੀ ਚਰਚਾ ਇਸ ਵੇਲੇ ਪੰਜਾਬ ਵਿੱਚ ਮੰਤਰੀ ਮੰਡਲ ਦੇ ਅਦਲ ਬਦਲ ਦੀ ਸੰਭਾਵਨਾ, ਰੀਸ਼ਫਲਿੰਗ ਜਿਹਨੂੰ ਕਹਿ ਸਕਦੇ ਹਾਂ। ਪੰਜਾਬ ਦੇ ਵਿੱਚ ਮੰਤਰੀ ਮੰਡਲ ਦੀ ਇਸ ਵੇਲੇ ਸਭ ਤੋਂ ਵੱਧ ਅਫਵਾਹ ਹੈ, ਕਨਸੋਆਂ ਨੇ, ਸਰਗੋਸ਼ੀਆਂ ਨੇ, ਚਰਚਾਵਾਂ ਨੇ। ਹੁਣ ਚਰਚਾ ਇਸ ਵੇਲੇ ਪੰਜਾਬ ਅੰਦਰ ਸਭ ਤੋਂ ਵੱਡੀ ਚਰਚਾ ਹੈ ਜਿਹੜੀ, ਚਰਚਾ ਹੋਵੇ ਵੀ ਕਿਉਂ ਨਾ, ਕਿਉਂਕਿ ਪੰਜਾਬ ਦੇ ਸੀਨੀਅਰ ਪੱਤਰਕਾਰ ਭੁੱਲਰ ਸਾਹਿਬ, ਸਰਦਾਰ ਚਰਨਜੀਤ ਸਿੰਘ ਭੁੱਲਰ ਜੀ ਹੋਰਾਂ ਨੇ ਆਪਣੇ ਫੇਸਬੁੱਕ ਪੇਜ ਤੇ ਇਸ ਖਦਸ਼ੇ ਨੂੰ, ਇਸ ਅੰਦਾਜ਼ੇ ਨੂੰ, ਆਪਣੇ ਇਸ ਐਨਾਲਿਸਿਸ ਨੂੰ ਸ਼ੇਅਰ ਕੀਤਾ ਹੈ। ਉਹਨਾਂ ਲਿਖਿਆ ਕਿ ਪੰਜਾਬ ਕੈਬਨਿਟ ਦੇ ਪੰਜ ਵਜ਼ੀਰਾਂ ਦੀ ਛੁੱਟੀ ਹੋ ਸਕਦੀ ਹੈ। ਭੁੱਲਰ ਸਾਹਿਬ ਆਪਣੇ ਫੇਸਬੁੱਕ ਪੇਜ ਤੇ ਆਪਣੀ ਵਾਲ ਤੇ ਲਿਖਦੇ ਨੇ ਕਿ ਪੰਜਾਬ ਦੇ ਪੰਜ ਕੈਬਨਿਟ ਵਜ਼ੀਰਾਂ ਦੀ ਛੁੱਟੀ ਹੋ ਸਕਦੀ ਹੈ ਤੇ ਪੰਜ ਨਵੇਂ ਚਿਹਰੇ ਇਹਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਆ ਸਕਦੇ ਨੇ। ਛੋਟੀ ਗੱਲ ਨਹੀਂ। ਤੇ ਗੱਲ ਆਖ ਵੀ ਇੱਕ ਵੱਡਾ ਬੰਦਾ ਰਿਹਾ ਹੈ, ਬਹੁਤ ਵੱਡੇ ਬੰਦੇ ਨੇ ਚਰਨਜੀਤ ਭੁੱਲਰ ਹੋਰੀਂ। ਜਦੋਂ ਪੱਤਰਕਾਰੀ ਦੇ ਵਿੱਚ ਉਹਨਾਂ ਦਾ ਨਜ਼ਰੀਆ, ਉਹਨਾਂ ਦਾ ਕੱਦ ਵੇਖਦੇ ਹਾਂ ਤਾਂ ਇੱਕ ਤਰ੍ਹਾਂ ਨਾਲ ਇਹ ਚਰਚਾ ਹੈ ਜਿਹੜੀ ਚਰਨਜੀਤ ਸਿੰਘ ਭੁੱਲਰ ਹੋਣੀਂ ਆਪਣੀ ਵਾਲ ਤੇ ਲਿਖਦੇ ਨੇ, ਤੇ ਇਹ ਚਰਚਾ ਬਹੁਤ ਵੱਡੀ ਬਣ ਜਾਂਦੀ ਹੈ ਉਦੋਂ ਜਦੋਂ ਵੱਡੇ ਬੰਦੇ ਇਹਨੂੰ ਸ਼ੇਅਰ ਕਰਦੇ ਨੇ, ਲਿਖਦੇ ਨੇ। ਚਰਨਜੀਤ ਭੁੱਲਰ ਹੋਰਾਂ ਨੇ ਆਪਣੇ ਫੇਸਬੁੱਕ ਪੇਜ ਉੱਤੇ ਲਿਖਿਆ ਵੀ ਐਨ ਔਖੇ ਵੇਲੇ ਹੈ ਜਦੋਂ ਪੰਜਾਬ ਦਾ ਸਿਆਸੀ ਸੰਕਟ ਹੈ ਜਿਹੜਾ ਉਹ ਇਸ ਵੇਲੇ ਚਰਚਾ ਦੇ ਵਿੱਚ ਹੈ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਕਾਰਨ ਕੋਈ ਵੀ ਹੋ ਸਕਦੇ ਨੇ। ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਇਸ ਵੇਲੇ ਆਪਣੀ ਹਾਈ ਕਮਾਂਡ ਦੀਆਂ ਸਰਗਰਮੀਆਂ ਤੋਂ ਦੂਰ ਨੇ। ਹਰਿਆਣੇ ਦੇ ਵਿੱਚ ਭਾਵੇਂ ਮੁੱਖ ਮੰਤਰੀ ਸਾਹਿਬ ਆਪਣੀ ਚੋਣ ਕੈਂਪੇਨ ਆਪਣੀ ਪਾਰਟੀ ਲਈ ਚਲਾ ਰਹੇ ਨੇ, ਇੱਕ ਸੰਜੀਦਾ ਰੂਪ ਮੁੱਖ ਮੰਤਰੀ ਦਾ ਇਸ ਵੇਲੇ ਪਹਿਲੀ ਵਾਰ ਦੇਖਣ ਨੂੰ ਮਿਲਿਆ ਤੇ ਮੁੱਖ ਮੰਤਰੀ ਸਾਹਿਬ ਆਪਣਾ ਕੰਮ ਕਰ ਰਹੇ ਨੇ। ਹਾਲਾਂਕਿ ਏਅਰਪੋਰਟ ਦੇ ਉੱਤੇ ਚੰਡੀਗੜ੍ਹ ਉਹਨਾਂ ਦੇ ਸੱਟ ਲੱਗਣ ਦੀਆਂ ਅਫਵਾਹਾਂ ਵੀ ਸੀ, ਜਹਾਜ਼ ਤੋਂ ਆਉਂਦੇ ਸਮੇਂ ਕਿਤੇ ਡਿੱਗ ਜਾਣ ਦੀ ਗੱਲ ਵੀ ਸੀ, ਉਹਨਾਂ ਨੂੰ ਦਿੱਲੀ ਦੇ ਵਿੱਚ ਇਲਾਜ ਲਈ ਵੀ ਲਿਜਾਇਆ ਗਿਆ ਸੀ। ਇਲਾਜ ਦਾ ਕੋਈ ਹੋਰ ਵੀ ਛੋਟਾ ਮੋਟਾ ਰੀਜ਼ਨ ਹੋ ਸਕਦਾ ਸੀ, ਢਿੱਲੇ ਹੋ ਸਕਦੇ ਨੇ ਮੁੱਖ ਮੰਤਰੀ ਸਾਹਿਬ ਤੇ ਦਿੱਲੀ ਦੇ ਵਿੱਚ ਦਾਖਲ ਸਨ, ਪਰੰਤੂ ਹਾਈ ਕਮਾਂਡ ਦੀ ਪਹੁੰਚ ਤੋਂ ਬਾਹਰ ਜਦੋਂ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਵਿੱਚ, ਅਸੀਂ ਸਾਂਝਾ ਕੀਤਾ ਸੀ ਆਪਣੇ ਦਰਸ਼ਕਾਂ ਨਾਲ ਸਾਰਾ ਵਰਤਾਰਾ ਕਿ ਇੱਕ ਸਮਾਗਮ ਵਿੱਚ ਬੈਠੇ ਹੋਏ ਜਦੋਂ ਮੁੱਖ ਮੰਤਰੀ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਉਸ ਵੇਲੇ ਅਸਤੀਫਾ ਦੇਣ ਦਾ ਐਲਾਨ ਕਰਦੇ ਨੇ ਕਿ 2 ਦਿਨਾਂ ਬਾਅਦ ਮੈਂ ਅਸਤੀਫਾ ਦੇ ਦਿਆਂਗਾ। ਸੋ ਉਸ ਵੇਲੇ ਮੁੱਖ ਮੰਤਰੀ ਜੀ ਵਿੱਚ ਬੈਠੇ ਹੋਏ ਉਹਨਾਂ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ।
ਇਹ ਪਾਰਟੀ ਦਾ ਅੰਦਰੂਨੀ ਮਾਮਲਾ ਹੈ ਤੇ ਉਹਨਾਂ ਦਾ ਨਾਂ ਤੱਕ ਵੀ ਨਹੀਂ ਲਿਆ ਗਿਆ, ਮਾਫੀ ਵੀ ਨਹੀਂ ਮੰਗੀ ਗਈ। ਉਸ ਤੋਂ ਬਾਅਦ ਆਤਿਸ਼ੀ ਜੀ ਨੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ, ਉਹਦੇ ਵਿੱਚ ਹਾਜ਼ਰ ਨਹੀਂ ਹੋਏ। ਪਾਰਟੀ ਦੀਆਂ ਵੱਡੀਆਂ ਮੀਟਿੰਗਾਂ ਵਿੱਚ ਮੁੱਖ ਮੰਤਰੀ ਜੀ ਹਾਜ਼ਰ ਨਹੀਂ ਹੋਏ, ਉਹਨਾਂ ਦੀ ਡਿਊਟੀ ਹਰਿਆਣਾ ਵਿੱਚ ਹੋ ਸਕਦੀ ਹੈ। ਬਹੁਤ ਅਲੱਗ ਤਰ੍ਹਾਂ ਦੀਆਂ ਗੱਲਾਂ ਨੇ ਤੇ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਹੋਏ ਵੀ ਹਾਈ ਕਮਾਂਡ ਦੀ ਪਹੁੰਚ ਵਿੱਚ ਬਹੁਤਾ ਨਜ਼ਰ ਨਹੀਂ ਆਉਂਦੇ। ਹਾਂਜੀ, ਦੇਰ ਸ਼ਾਮ ਹੁਣ ਜਿਹੜੀ ਜਾਣਕਾਰੀ ਸਾਡੇ ਪਾਸ ਪ੍ਰਾਪਤ ਹੋਈ ਹੈ, ਬਹੁਤ ਸਾਰੇ ਚੈਨਲਸ ਨੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ, ਅਫੀਸ਼ੀਅਲ ਵੈਬਸਾਈਟਸ ਦੇ ਉੱਤੇ ਇਹ ਜਾਣਕਾਰੀ ਲੋਡ ਕੀਤੀ ਹੈ ਕਿ ਬਿਲਕੁਲ ਸੱਚਾਈ ਹੈ, ਕੱਲ੍ਹ ਨੂੰ ਮੰਤਰੀਆਂ ਨੂੰ ਸਹੁੰ ਚੁਕਾਈ ਜਾਣੀ ਹੈ। ਪਰੰਤੂ ਇੱਥੇ ਸਭ ਤੋਂ ਵੱਡਾ ਸਵਾਲ ਉੱਠਦਾ ਹੈ ਕਿ ਮੁੱਖ ਮੰਤਰੀ ਵੱਲੋਂ ਐਡਾ ਦਲੇਰਾਨਾ ਫੈਸਲਾ, ਇੰਨਾ ਹੌਸਲਾ, ਜਦੋਂ ਹਾਈ ਕਮਾਂਡ ਦਿੱਲੀ ਦੇ ਵਿੱਚ ਹੈ ਤੇ ਹਾਈ ਕਮਾਂਡ ਵੱਲੋਂ ਮੁੱਖ ਮੰਤਰੀ ਨੂੰ ਨਹੀਂ ਬੁਲਾਇਆ ਜਾਂਦਾ, ਤੇ ਪੰਜਾਬ ਦੇ ਮੁੱਖ ਮੰਤਰੀ ਦਾ ਇਹ ਵੱਡਾ ਕਦਮ ਹੈ ਕਿ ਕੁਝ ਵਜ਼ੀਰਾਂ ਦੀ ਛੁੱਟੀ ਕਰਕੇ ਨਵੇਂ ਵਜ਼ੀਰਾਂ ਨੂੰ ਸਹੁੰ ਚੁਕਾਈ ਜਾਣੀ ਹੈ। ਇੱਕ ਆਪਣੇ ਆਪ ਨੂੰ ਮਜ਼ਬੂਤ ਮੁੱਖ ਮੰਤਰੀ ਵਜੋਂ ਦਰਸਾਉਣ ਦਾ ਯਤਨ ਜਦੋਂ ਮੁੱਖ ਮੰਤਰੀ ਨੂੰ ਇਗਨੋਰ ਕੀਤਾ ਜਾਂਦਾ ਹੈ, ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਸੀ। ਤੇ ਮੁੱਖ ਮੰਤਰੀ ਵੱਲੋਂ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਉਣ ਦੀ ਪੁਸ਼ਟੀ ਕੁਝ ਚੈਨਲਸ ਵੱਲੋਂ ਤੇ ਕੁਝ ਅਫੀਸ਼ੀਅਲ ਪੇਜਸ ਵੱਲੋਂ ਕਰ ਦਿੱਤੀ ਗਈ ਹੈ ਕਿ ਰਾਜ ਭਵਨ ਦੇ ਸਾਦੇ ਸਮਾਗਮ ਵਿੱਚ ਪੰਜਾਬ ਦੇ ਕੁਝ ਮੰਤਰੀ ਨੇ, ਬ੍ਰਹਮ ਸ਼ੰਕਰ ਜਿੰਪਾ ਅਸੀਂ ਜ਼ਿਕਰ ਕੀਤਾ ਸੀ, ਜਿਹੜਾ ਭੁੱਲਰ ਸਾਹਿਬ ਨੇ ਜ਼ਿਕਰ ਕੀਤਾ ਸੀ, ਅਨਮੋਲ ਗਗਨ ਮਾਨ, ਚੇਤਨ ਸਿੰਘ ਜੋੜਾ ਮਾਜਰਾ, ਬਲਕਾਰ ਸਿੰਘ ਤੇ ਇੱਕ ਹੋਰ ਮੰਤਰੀ ਦੀ ਛੁੱਟੀ ਹੋ ਸਕਦੀ ਹੈ, ਲਗਭਗ ਤੈਅ ਹੈ। ਤੇ ਨਵੇਂ ਮੰਤਰੀਆਂ ਵਿੱਚ ਵਰਿੰਦਰ ਗੋਇਲ, ਡਾਕਟਰ ਰਵੀ ਜੋਤ, ਤਰਨਪ੍ਰੀਤ ਸਿੰਘ ਸੌਂਦ, ਹਰਦੀਪ ਸਿੰਘ ਮੁੰਡੀਆਂ ਤੋਂ ਇਲਾਵਾ ਮਹਿੰਦਰ ਭਗਤ ਵੀ ਹੋ ਸਕਦੇ ਨੇ ਨਵੇਂ ਮੰਤਰੀ, ਕਿਉਂਕਿ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਜਲੰਧਰ ਵਾਸੀਆਂ ਨਾਲ ਕਿ ਉਹਨਾਂ ਨੂੰ ਝੰਡੀ ਵਾਲੀ ਕਾਰ ਦਿੱਤੀ ਜਾਵੇਗੀ ਤੇ ਮਹਿੰਦਰ ਭਗਤ ਵੀ ਹੋ ਸਕਦੇ ਨੇ। ਪੰਜ ਨਵੇਂ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਫੈਸਲਾ, ਬਹੁਤ ਦਲੇਰਾਨਾ ਕਦਮ, ਹੌਸਲੇ ਵਾਲਾ ਕਦਮ। ਸਿਤਮ ਜ਼ਰੀਫੀ ਕਿ ਮੁੱਖ ਮੰਤਰੀ ਸਾਹਿਬ ਹਾਈ ਕਮਾਂਡ ਦੇ ਅਤੀ ਨਜ਼ਦੀਕੀ ਚੀਮਾ ਸਾਹਿਬ, ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਕਰ ਤੇ ਆਬਕਾਰੀ ਮੰਤਰੀ, ਜਿਹੜੇ ਕਿ ਹਾਈ ਕਮਾਂਡ ਦਾ ਅਤਿ ਨੇੜਤਾ ਰੱਖਦੇ ਨੇ, ਉਹਨਾਂ ਨੂੰ ਇਦਾਂ ਹੀ ਰੱਖਿਆ ਜਾ ਸਕਦਾ ਹੈ। ਹਾਂ, ਕਿਤੇ ਕਿਤੇ ਹਵਾ ਵਿੱਚ ਸਰਗੋਸ਼ੀਆਂ ਨੇ ਕਿ ਹਰਪਾਲ ਸਿੰਘ ਚੀਮਾ ਨੂੰ ਉਪ ਮੁੱਖ ਮੰਤਰੀ ਬਣਾਏ ਜਾਣ ਦੀ ਗੱਲ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ। ਜੇ ਹਰਪਾਲ ਸਿੰਘ ਚੀਮਾ ਉਪ ਮੁੱਖ ਮੰਤਰੀ ਬਣਦੇ ਨੇ ਤੇ ਹਾਈ ਕਮਾਂਡ ਨਾਲ ਮਤਲਬ ਭਗਵੰਤ ਮਾਨ ਹੋਰਾਂ ਦਾ ਸਿੱਧਾ ਜਿਹੜਾ ਇੱਕ ਤਰ੍ਹਾਂ ਨਾਲ ਪੇਚਾ ਵੇਖਿਆ ਜਾ ਰਿਹਾ ਹੈ। ਐਡਾ ਵੱਡਾ ਦਲੇਰਾਨਾ ਕਦਮ ਮੁੱਖ ਮੰਤਰੀ ਵੱਲੋਂ ਚੁੱਕਿਆ ਜਾ ਰਿਹਾ ਹੈ, ਉਹਨਾਂ ਨੂੰ ਇਗਨੋਰ ਕਰਨ ਦਾ ਵੀ ਹੋ ਸਕਦਾ ਹੈ ਜਾਂ ਐਸਾ ਵੀ ਹੋ ਸਕਦਾ ਹੈ ਕਿ ਹਾਲਾਤ ਪਾਰਟੀ ਵਿੱਚ ਐਸੇ ਬਣ ਚੁੱਕੇ ਹੋਣ। ਪਰੰਤੂ ਇਸ ਵੇਲੇ ਪੰਜਾਬ ਦੀ ਰਾਜਨੀਤੀ ਵਿੱਚ ਵੱਡੀ ਖਬਰ ਵੇਖੀ ਜਾ ਰਹੀ ਹੈ ਕਿ ਪੰਜਾਬ ਦੇ ਚਾਰ ਤੋਂ ਪੰਜ ਮੰਤਰੀ ਹਟਾਏ ਜਾ ਰਹੇ ਨੇ ਤੇ ਚਾਰ ਤੋਂ ਪੰਜ ਨਵੇਂ ਮੰਤਰੀ ਵੀ ਬਣਾਏ ਜਾ ਰਹੇ ਨੇ। ਪੰਜਾਬ ਦੀ ਰਾਜਨੀਤੀ ਵਿੱਚ ਇੱਕ ਤਰ੍ਹਾਂ ਨਾਲ ਹੜਕੰਪ ਮੱਚਾ ਹੋਇਆ ਹੈ ਤੇ ਕੱਲ੍ਹ ਨੂੰ ਕੀ ਹਾਲਾਤ ਬਣਦੇ ਨੇ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। Like, share, subscribe ਤੁਸੀਂ ਸਾਰਿਆਂ ਜ਼ਰੂਰ ਕਰਨਾ। ਧੰਨਵਾਦ। ਸਤਿ ਸ੍ਰੀ ਅਕਾਲ।